Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਤੁਸੀਂ ਵੇਖ ਰਹੇ ਹੋ ਜੀ jarg ਦਾ ਵਿਸ਼ਵ ਪ੍ਰਸਿੱਧ ਦੂਸਰਾ ਮੇਲਾ ਨੌ ਅਪ੍ਰੈਲ ਦੋ ਹਜ਼ਾਰ ਚੌਵੀ। ਇਹ ਸੜਕ ਆ ਜੀ ਮੇਨ ਜਿਹੜੀ ਮਾਈ ਦੇ ਮੰਦਰ ਤੱਕ ਜਾਂਦੀ ਆ। ਸੋ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ jarg ਦੇ ਇਸ ਮੇਲੇ ਨੇ ਪਿਛਲੇ ਕਈ ਸਾਲਾਂ ਦਾ ਜਿਹੜਾ ਰਿਕਾਰਡ ਆ ਤੋੜਿਆ ਮੇਲਾ ਭਰਨ ਦੇ ਸੰਬੰਧ ਦੇ ਵਿੱਚ। ਇਸ ਮੇਨ ਸੜਕ ਦੇ ਉੱਤੇ ਦੇਖੋ ਤੁਸੀਂ, ਇੰਨਾ ਪਹਿਲਾਂ ਕਦੇ ਇਕੱਠ ਦੇਖਿਆ? ਇਹ ਉਹ ਸੜਕ ਆ ਜੀ ਜਿਹੜੀ ਮਾਈ ਦੇ ਮੰਦਰ ਤੱਕ ਜਾਂਦੀ ਆ। ਉਸ ਤੋਂ ਬਾਅਦ ਖੱਬੇ ਪਾਸੇ ਟਰਨ ਹੋ ਕੇ ਜਿਹੜਾ ਉਹ ਸੜਕ ਆ ਉਹ ਮੰਦਰ ਨੂੰ ਜਾਵੇਗੀ, ਪਰ ਇਹ ਮੇਨ ਉਹ ਰੋਡ ਆ ਜਿਹੜਾ ਤੁਸੀਂ ਪਿੱਛੇ ਦੇਖਿਆ, ਜਿਹੜਾ ਪਿੰਡ ਸਿਰਥਲੇ ਨੂੰ ਜਾਂਦਾ ਆ। ਉਹ ਸੜਕ ਆ ਜੀ ਜਿਹੜੀ ਫਿਰ ਮੇਨ ਜਿਹੜਾ ਆਪਣਾ ਰੋਡ ਆ ਉਹ ਉੱਥੋਂ ਟਰਨ ਹੋ ਕੇ ਮਾਈ ਦੇ ਮੰਦਰ ਤੱਕ ਜਾਂਦੀ ਆ। ਤੁਸੀਂ ਵੇਖ ਸਕਦੇ ਹੋ ਕਿ ਉਹ ਗਾਹਾਂ ਦਿਖਾਈ ਦੇ ਰਿਹਾ ਤੁਹਾਨੂੰ ਮਾਈ ਦਾ ਮੰਦਰ ਆ। ਸੋ ਅੱਧੀ ਸੜਕ ਤੱਕ, ਉਹ ਅੱਧੀ ਸੜਕ ਤੱਕ ਜਿਹੜੇ ਲੋਕ ਨੇ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕਿੰਨੀ ਭੀੜ ਆ। ਇਹ ਉਹ ਸੰਗਤਾਂ ਨੇ, ਇਹ ਉਹ ਸ਼ਰਧਾਲੂ ਨੇ ਜਿਹੜੇ ਜਿਨ੍ਹਾਂ ਨੇ ਮੱਥਾ ਟੇਕਣਾ। ਸੋ ਤੁਸੀਂ ਇਸ ਵੀਡੀਓ ਦੇ ਜ਼ਰੀਏ ਵੇਖ ਸਕਦੇ ਹੋ ਕਿ jarg ਦੇ ਨੌ ਅਪ੍ਰੈਲ ਦੋ ਹਜ਼ਾਰ ਚੌਵੀ ਵਾਲੇ ਦੂਜੇ ਮੇਲੇ ਨੇ ਭਰਨ ਦੇ ਤੌਰ ਦੇ ਉੱਤੇ, ਇਕੱਠ ਦੇ ਤੌਰ ਦੇ ਉੱਤੇ ਪਿਛਲੇ ਕਈ ਸਾਲਾਂ ਦਾ ਜਿਹੜਾ ਰਿਕਾਰਡ ਆ ਉਹ ਤੋੜ ਦਿੱਤਾ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਹ ਮੇਲਾ ਰਾਤ ਦੇ ਨੌ ਵਜੇ ਤੱਕ ਪੂਰਾ ਜਿਹੜਾ ਉਹ ਭਰਿਆ। ਨੌ ਵਜੇ ਤੱਕ ਵੀ ਸੜਕ ਦੇ ਉੱਤੇ ਜਾਣਾ ਬਹੁਤ ਮੁਸ਼ਕਲ ਸੀਗਾ, ਜਦੋਂ ਕਿ ਆਮ ਜਿਹੜੇ ਮੇਲੇ ਹੁੰਦੇ ਨੇ ਉਹ ਕਰੀਬ ਸੱਤ ਕੁ ਵਜੇ ਸਮਾਪਤ ਹੋ ਜਾਂਦੇ ਨੇ, ਭਾਵ ਸਾਰੇ ਸ਼ਰਧਾਲੂ ਆਪੋ ਆਪਣੇ ਘਰਾਂ ਨੂੰ ਵਾਪਸ ਮੁੜ ਜਾਂਦੇ ਨੇ, ਪਰ ਇਹ ਮੇਲਾ ਨੌ ਵਜੇ ਤੱਕ ਵੀ ਪੂਰਾ ਭਰਿਆ। ਸੋ ਭੀੜ ਤੋਂ ਅੰਦਾਜ਼ਾ ਤੁਹਾਨੂੰ ਖੁਦ ਲੱਗ ਗਿਆ ਹੋਵੇਗਾ ਕਿ ਇਸ ਮੇਲੇ ਨੇ ਕਈ ਸਾਲ ਦਾ ਜਿਹੜਾ ਰਿਕਾਰਡ ਆ ਉਹ ਤੋੜ ਦਿੱਤਾ।